ਵਾਲੀ ਕੁਲ ਆਲਮ ਸ਼ਬਦ ਗੁਰੂ ਸਤਿਗੁਰੂ ਸ੍ਰੀ ਗੁਰੂ ਗਰੀਬ ਨਵਾਜ਼ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਵਿੱਚ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਵਾਪਰੇ ਤੀਜੇ ਘੱਲੂਘਾਰੇ ਦੀ ਚਾਲੀ ਸਾਲਾ ਯਾਦ ਨੂੰ ਸਮਰਪਿਤ ਇਸ ਸਮਾਗਮ ਦੇ ਵਿੱਚ ਮੁਅੱਜ਼ਜ਼ ਹਾਜ਼ਰੀਨ, ਕੋਈ ਰਸਨਾ ਵਾਂਝੀ ਨਾ ਰਹੇ। ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਮੁਕੱਦਸ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਕਤ ਬਹੁਤ ਸੀਮਤ ਹੈ, ਕਿਉਂਕਿ ਜਿਹੜਾ ਇਤਿਹਾਸਕਾਰੀ ਦਾ ਕਾਰਜ ਕਰਨ ਵਾਲੇ ਹੁੰਦੇ ਨੇ ਉਹਨਾਂ ਵਾਸਤੇ ਤੀਹ ਮਿੰਟ ਬੜੇ ਘੱਟ ਹੁੰਦੇ ਨੇ, ਪਰ ਫਿਰ ਵੀ ਮੈਂ ਉਨੇ ਕੁ ਸਮੇਂ ਦੇ ਵਿੱਚ ਕੁਝ ਇੱਕ ਦੋ ਨੁਕਤਿਆਂ ਵੱਲ ਤੁਹਾਡਾ ਧਿਆਨ ਦਿਵਾਉਣ ਦਾ ਯਤਨ ਜ਼ਰੂਰ ਕਰੂੰਗਾ। ਮੈਂ ਤੁਹਾਡੀ ਸੁਰਤ ਨੂੰ ਥੋੜ੍ਹਾ ਜਿਹਾ ਪਿਛੋਕੜ ਵੱਲ ਲੈ ਕੇ ਜਾਣਾ ਚਾਹੁੰਦਾ। ਇੱਕ ਮਈ ਉੱਨੀ ਸੌ ਚੁਰਾਸੀ, ਜੂਨ ਤੋਂ ਬਾਅਦ ਦਾ ਘਟਨਾਕ੍ਰਮ। ਉਸ ਸਮੇਂ ਇੱਕ ਦਾਨਿਸ਼ਮੰਦ ਗੈਰ ਸਿੱਖ ਸੀਗੇ, ਦਲਿਤ ਵਾਇਸ ਦੇ ਸੰਪਾਦਕ ਵੀ ਟੀ ਰਾਜਸ਼ੇਖਰ, ਬਹੁਤ ਪਿਆਰਾ ਲਿਖਿਆ ਕਰਦੇ ਸੀ ਤੇ ਉਹਨਾਂ ਨੇ ਸਿੱਖ ਕੌਮ ਦੇ ਉੱਪਰ ਵਾਪਰੇ ਇਸ ਦੁਖਾਂਤ ਦੇ ਬਾਰੇ ਇੱਕ ਸੰਪਾਦਕੀ ਦੇ ਵਿੱਚ ਕੁਝ ਸਤਰਾਂ ਬੜੀਆਂ ਅਹਿਮ ਲਿਖੀਆਂ ਸੀ ਕਿ ਬੇਸ਼ੱਕ ਇੱਕ ਘਟਨਾਕ੍ਰਮ ਵਾਪਰ ਚੁੱਕਾ ਹੈ, ਪਰ ਇਸ ਘਟਨਾਕ੍ਰਮ ਦੀਆਂ ਤੰਦਾਂ, ਪਿਛੋਕੜ ਤੇ ਵਰਤਾਰੇ ਦੇ ਸੰਤਾਪ ਦੇ ਦੁੱਖ ਜਿਹੜੇ ਨੇ ਉਹ ਲੰਬਾ ਸਮਾਂ ਤੱਕ ਖੋਲਦੇ ਰਹਿਣਗੇ। ਇਹ ਇੱਕ ਅੰਤਮ ਸੱਚ ਹੈ। ਹਰ ਸਾਲ ਨਵੀਆਂ ਸੱਚਾਈਆਂ, ਦੁਖਾਂਤ, ਸੰਤਾਪ, ਉਹਦੇ ਨਵੇਂ ਪੱਖ ਪ੍ਰਗਟ ਹੁੰਦੇ ਨੇ। ਕੁਝ ਸਮਾਂ ਇਹ ਸੀ ਜਦੋਂ ਕੁਝ ਲੋਕ ਦੱਬੀ ਆਵਾਜ਼ ਦੇ ਵਿੱਚ ਆਪਣੇ ਨਾਲ ਵਾਪਰੇ ਹੋਏ ਇਸ ਸੰਤਾਪ ਨੂੰ ਦੱਸਣ ਨੂੰ ਤਿਆਰ ਨਹੀਂ ਸਨ। ਹੌਲੀ ਹੌਲੀ ਸੋਸ਼ਲ ਮੀਡੀਆ ਦੇ ਸਦਕਾ, ਸਮਾਜਿਕ ਮਾਧਿਅਮਾਂ ਦੇ ਸਦਕਾ ਥੋੜ੍ਹੀ ਥੋੜ੍ਹੀ ਜਾਗਰਤਾ, ਚੇਤਨਤਾ ਆਈ ਤੇ ਲੋਕਾਂ ਨੇ ਆਪਣੇ ਇਸ ਸੰਤਾਪ ਦੇ ਦੁੱਖਾਂ ਦੀ ਸਾਂਝ ਪਾਉਣੀ ਸ਼ੁਰੂ ਕੀਤੀ। ਬਹੁਤ ਤੱਥ ਹੌਲੀ ਹੌਲੀ ਸਾਹਮਣੇ ਆਏ, ਖੁੱਲਣੇ ਸ਼ੁਰੂ ਹੋ ਗਏ। ਸੋ ਮੈਂ ਦੋ ਤਿੰਨ ਤੱਥਾਂ ਦੀ ਗੱਲ, ਕਿਉਂਕਿ ਸਮਾਂ ਸੀਮਤ ਹੈ ਤੇ ਸਾਨੂੰ ਇਤਿਹਾਸਕਾਰਾਂ ਨੂੰ ਲੰਬਾ ਸਮਾਂ ਬੋਲਣ ਦੀ ਇੱਕ ਭੈੜੀ ਆਦਤ ਪਈ ਹੁੰਦੀ ਹੈ, ਪਰ ਮੈਂ ਵਕਤ ਉੱਪਰ ਨਹੀਂ ਜਾਣਾ। ਮੈਂ ਉਸ ਸਮੇਂ ਦੇ ਵਿੱਚ ਦੋ ਕੁ ਤੱਥ ਤੁਹਾਡੇ ਸਾਹਮਣੇ ਕਰਨੇ ਆ। ਇੱਕ ਚਰਚਾ ਪਿਛਲੇ ਤਿੰਨ ਸਾਲ ਤੋਂ ਬੜੀ ਸੋਸ਼ਲ ਮੀਡੀਆ ਦੇ ਵਿੱਚ ਛਿੜੀ ਹੋਈ ਹੈ ਕਿ ਇਸ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਸੰਤਾਪਮਈ ਵਰਤਾਰੇ ਦੇ ਵਾਸਤੇ ਸਰਕਾਰ ਦੇ ਜਾਂ ਹਕੂਮਤ ਦੇ ਵੱਲੋਂ ਦਿਨ ਇਹੀ ਕਿਉਂ ਚੁਣਿਆ ਗਿਆ ਜਦੋਂ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਵਾਸਤੇ ਸੰਗਤਾਂ ਇਕੱਤਰ ਹੋਈਆਂ ਸੀ।
ਇਹ ਦਿਹਾੜਾ ਕਿਉਂ ਚੁਣਿਆ ਗਿਆ, ਇੱਕ ਬਹੁਤ ਵੱਡਾ ਸਵਾਲ ਹੈ। ਇਸ ਸਵਾਲ ਦਾ ਜਿਹੜਾ ਜਵਾਬ ਹੈ, ਉਹ ਸਾਡੀ ਤਾਰੀਖ ਦੇ ਜਾਂ ਅਤੀਤ ਦੇ ਪੁਰਾਤਨ ਤੰਦਾਂ ਦੇ ਵਿੱਚ ਪਿਆ ਔਰ ਉਹਦੇ ਵਿੱਚ ਤੁਹਾਨੂੰ ਸਮਝਣ ਦੇ ਵਾਸਤੇ ਦੋ ਪੱਖਾਂ ਨੂੰ ਸਾਹਮਣੇ ਰੱਖਣਾ ਪਵੇਗਾ। ਦਰਬਾਰ ਸਾਹਿਬ ਦੇ ਉੱਪਰ ਹਮਲਾ ਕੋਈ ਪਹਿਲੀ ਵਾਰ ਨਹੀਂ ਸੀ ਹੋਇਆ। ਇਹ ਹਮਲਾ ਜਾਂ ਇਹ ਸੰਤਾਪ ਕੌਮ ਦੇ ਉੱਪਰ ਕੋਈ ਪਹਿਲਾ ਨਹੀਂ ਸੀ। ਇਸ ਸੰਤਾਪ ਦਾ ਇਮਾਰਤੀ ਨੁਕਸਾਨ ਅਠਾਰਵੀਂ ਸਦੀ ਤੋਂ ਕੋਈ ਵੱਧ ਨਹੀਂ ਸੀ। ਪਰ ਉਹਨਾਂ ਵਾਪਰੇ ਹੋਏ ਵਰਤਾਰਿਆਂ ਦੇ ਵਿੱਚ ਤੇ ਇਸ ਵਰਤਾਰੇ ਦੇ ਵਿੱਚ ਭਿੰਨਤਾ ਕੀ ਸੀ? ਇਸ ਸਮੇਂ ਵੀ ਸਾਡੇ ਕੋਲ ਉਹੀ ਸੀ ਜੋ ਸਾਡੇ ਕੋਲ ਅਠਾਰਵੀਂ ਸਦੀ 'ਚ ਸੀ। ਸਾਡੇ ਕੋਲ ਤਦਬੀਰ ਵੀ ਸੀ, ਸਾਡੇ ਕੋਲ ਸ਼ਮਸ਼ੀਰ ਵੀ ਸੀ, ਸਾਡੇ ਕੋਲ ਜਿੰਦਾ ਜ਼ਮੀਰ ਵੀ ਸੀ। ਸਾਡੇ ਦੁਸ਼ਮਣ ਦੇ ਕੋਲ ਇੱਕ ਚੀਜ਼ ਵੱਧ ਸੀ। ਅਠਾਰਵੀਂ ਸਦੀ ਦੇ ਵਿੱਚ ਉਹਦੇ ਕੋਲ ਜ਼ਬਰ ਸੀ ਤੇ ਤਬਰ ਸੀ। ਇਸ ਵਾਰੀ ਉਹਦੇ ਕੋਲ ਇੱਕ ਚੀਜ਼ ਵੱਧ ਸੀ ਕਿ ਉਹਦੇ ਕੋਲ ਸਾਡੇ ਵਿੱਚੋਂ, ਸਾਡੇ ਭੇਖ ਦੇ ਵਿੱਚ ਜ਼ਬਰ ਤੇ ਤਬਰ ਦੇ ਨਾਲ ਮੁਖਬਰ ਵੀ ਸੀ। ਇਹ ਸੰਤਾਪ ਬਾਕੀ ਵਾਪਰੇ ਵਰਤਾਰਿਆਂ ਤੋਂ ਇਸ ਕਰਕੇ ਵੱਖਰਾ ਹੈ ਕਿ ਸਾਡੇ ਕੋਲ ਤਾਂ ਉਹੀ ਸੀ ਜੋ ਅਠਾਰਵੀਂ ਸਦੀ 'ਚ ਸੀ। ਸਾਡੇ ਕੋਲ ਸ਼ਮੀਰ ਸੀ, ਜ਼ਿੰਦਾ ਜੰਜੀਰ ਸੀ, ਇਹਦੇ ਤੋਂ ਇਲਾਵਾ ਸਾਡੇ ਕੋਲ ਤਦਬੀਰ ਸੀ। ਪਰ ਹਕੂਮਤ ਦੇ ਕੋਲ ਇਸ ਵਾਰੀ ਇੱਕ ਚੀਜ਼ ਵੱਧ ਸੀ, ਉਹਦੇ ਕੋਲ ਜ਼ਬਰ ਸੀ, ਤਬਰ ਸੀ, ਸਾਡੇ ਭੇਸ ਦੇ ਵਿੱਚ ਮੁਖਬਰ ਵੀ ਸੀ। ਅਠਾਰਵੀਂ ਸਦੀ 'ਚ ਇੰਜ ਨਹੀਂ ਸੀ ਹੋਇਆ। ਇਹੀ ਕਾਰਨ ਹੈ ਕਿ ਇਸ ਦੁਕਾਨ ਦਾ ਇੱਕ ਵੱਖਰਾ ਪੱਖ ਹੈ ਕਿ ਅਸੀਂ ਇਸ ਸਾਰੇ ਵਰਤਾਰੇ ਤੋਂ ਬਾਅਦ ਜਿਸ ਤਰ੍ਹਾਂ ਅਠਾਰਵੀਂ ਸਦੀ ਦੇ ਵਿੱਚ ਦੁਸ਼ਮਣ ਦੇ ਖਿਲਾਫ ਸੰਗਠਿਤ ਹੋ ਕੇ ਸਮੂਹਿਕ ਚੇਤਨਤਾ ਦੇ ਵਿੱਚੋਂ ਫੈਸਲੇ ਲੈ ਸਕਦੇ ਸੀ, ਅਸੀਂ ਚਾਲੀ ਸਾਲਾਂ ਬਾਅਦ ਵੀ ਅਜੇ ਫੈਸਲੇ ਲੈ ਨਹੀਂ ਸਕੇ, ਕਿਉਂਕਿ ਸਾਡੀ ਕੌਮ ਦਾ ਇੱਕ ਵਰਗ ਤਾਂ ਅਜੇ ਵੀ ਇਸ ਸਾਰੇ ਵਰਤਾਰੇ ਨੂੰ ਜਾਇਜ਼ ਠਹਿਰਾਉਣ ਦੇ ਵਾਸਤੇ ਖੜਾ ਹੈ। ਹੁਣ ਗੱਲ ਉਦੋਂ ਸਮਝ ਆਵੇਗੀ ਕਿ ਦਰਅਸਲ ਹਕੂਮਤ ਦਾ ਰੌ, ਹਕੂਮਤ ਦੀ ਮਨਸ਼ਾ, ਉਹਦਾ ਸਾਡੇ ਪ੍ਰਤੀ ਨਜ਼ਰੀਆ ਕੀ ਹੈ। ਭਾਈ ਮਨੀ ਸਿੰਘ ਸ਼ਹਾਦਤ ਦੇ ਬਾਰੇ ਤੇ ਆਪਾਂ ਸਾਰਾ ਜਾਣਦੇ ਹਾਂ, ਪਰ ਵਿਸਾਖ ਸਤਾਰਾਂ ਸੌ ਨੌਂ ਦੇ ਵਿੱਚ ਭਾਈ ਮਨੀ ਸਿੰਘ ਨੇ ਇੱਕ ਜੰਗ ਲੜੀ ਹੈ। ਜਿੰਨਾ ਚਿਰ ਅਸੀਂ ਉਸ ਜੰਗ ਨੂੰ ਨਹੀਂ ਸਮਝਾਂਗੇ, ਓਨਾ ਚਿਰ ਤੱਕ ਉਹਨਾਂ ਦੀ ਸ਼ਹਾਦਤ ਦੇ ਘਟਨਾਕ੍ਰਮ ਦੇ ਸਾਰੇ ਵਰਤਾਰੇ ਦੇ ਉੱਪਰ ਰੌਸ਼ਨੀ ਨਹੀਂ ਪਵੇਗੀ। ਇੱਕ ਬੰਨੇ ਬਾਬਾ ਬੰਦਾ ਸਿੰਘ ਬਹਾਦਰ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੇਜੇ ਹੋਏ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਅੱਜ ਤੋਂ ਦੋ ਦਿਨ ਬਾਅਦ ਹੈ, ਪੱਚੀ ਜੂਨ ਸਤਾਰਾਂ ਸੌ ਸੋਲਾਂ। ਬਾਬਾ ਬੰਦਾ ਸਿੰਘ ਬਹਾਦਰ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਫਰਮਾਨ ਦੇ ਰਹੇ ਨੇ, ਪੰਥ ਪ੍ਰਕਾਸ਼ ਦੇ ਲਿਖਾਰੀ ਲਿਖਦੇ ਨੇ, ਲੇਵਨ ਤੇ ਬਦਲਾ ਤੁਰਕਨ ਤੇ ਮੋਹਿ ਪਠਾਇਓ, ਗੁਰੂ ਸਵੈ ਕਰ ਬੰਦਾ ਮਾਰ ਤੁਕੇ ਕਰ ਖੁਆਰ ਵਜ਼ੀਦੇ ਦੇਹੋਂ ਉਜਾੜ ਲਟਿਓ ਸਰੰਦਾ। ਇੱਕ ਪਾਸੇ ਉਹ ਨੇ, ਦੂਜੇ ਪਾਸੇ ਅੰਮ੍ਰਿਤਸਰ ਵਿਸਾਖ ਸਤਾਰਾਂ ਸੌ ਨੌਂ ਅਸਲਮ ਖਾਨ ਹਮਲਾ ਕਰ ਰਿਹਾ ਸ੍ਰੀ ਦਰਬਾਰ ਸਾਹਿਬ ਦੇ ਉੱਪਰ। ਔਰ ਹੈਰਾਨਗੀ ਦੀ ਗੱਲ ਹੈ ਕਿ ਜੰਗ ਦੇ ਇਸ ਵਾਕਿਆਤ ਨੂੰ ਸਿੱਖ ਇਤਿਹਾਸ ਦੇ ਵਿੱਚੋਂ ਬਿਲਕੁਲ ਖਤਮ ਕਰ ਦਿੱਤਾ ਗਿਆ। ਨਾ ਸਾਡੇ ਇਤਿਹਾਸਕ ਸਰੋਤਾਂ ਦੇ ਵਿੱਚ ਨਾ ਪੜ੍ਹਾਇਆ ਜਾ ਰਿਹਾ, ਨਾ ਪੜ੍ਹਿਆ ਜਾ ਰਿਹਾ ਤੇ ਨਾ ਖੋਜਣ ਦਾ ਯਤਨ ਕੀਤਾ ਜਾ ਰਿਹਾ। ਉਹਨਾਂ ਸਮਿਆਂ ਦੇ ਵਿੱਚ ਇੱਕ ਦਰਸ਼ਨ ਭਗਤ ਹੋਇਆ, ਉਹਨੇ ਵਾਰ ਲਿਖੀ ਸੀ ਇਸ ਜੰਗ ਦੇ ਬਾਰੇ। ਇਸ ਜੰਗ ਦਾ ਜ਼ਿਕਰ ਬਾਅਦ ਵਿੱਚ ਪਿਆਰਾ ਸਿੰਘ ਪਦਮ ਨੇ ਜਦੋਂ ਵਾਰਾਂ ਸੰਪਾਦਿਤ ਕੀਤੀਆਂ ਉਦੋਂ ਕੀਤਾ, ਹੌਲੀ ਹੌਲੀ ਖਤਮ ਹੋ ਗਿਆ। ਅਸਲਮ ਖਾਨ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਦਾ। ਉਸ ਜੰਗ ਦੀ ਅਗਵਾਈ ਕਰਦੇ ਨੇ ਭਾਈ ਮਨੀ ਸਿੰਘ। ਉਸ ਜੰਗ ਦੇ ਵਿੱਚ ਜੂਝ ਰਿਹਾ ਲੱਖੀ ਸ਼ਾਹ ਵਣਜਾਰਾ ਦਾ ਪੁੱਤਰ ਭਾਈ ਨਿਗਾਹੀਆ ਸਿੰਘ, ਉਮਰ ਨੱਬੇ ਸਾਲ ਤੋਂ ਜ਼ਿਆਦਾ। ਔਰ ਉਹ ਅਮੀਰ ਪਰਿਵਾਰ, ਮੈਂ ਜਦੋਂ ਬਾਬਾ ਲੱਖੀ ਸ਼ਾਹ ਵਣਜਾਰਾ ਦੇ ਉੱਪਰ ਖੋਜ ਕਰ ਰਿਹਾ ਸੀ ਤੇ ਜਿੰਨਾ ਵੀ ਇਲਾਕਾ ਰਾਇਸੀਨਾ ਤੋਂ ਲੈ ਕੇ ਕਨਾਟ ਪਲੇਸ ਤੱਕ, ਕਨਾਟ ਪਲੇਸ ਤੋਂ ਭੋਗਲਪੁਰ ਤੱਕ, ਭੋਗਲਪੁਰ ਤੋਂ ਅੱਗੋਂ ਸ਼ੁਰੂ ਹੋ ਜਾਈਏ ਤੇ ਤਕਰੀਬਨ ਸਾਢੇ ਤਿੰਨ ਸੌ ਕਿਲੋਮੀਟਰ ਲੋਹਗੜ੍ਹ ਦਾ ਇਲਾਕਾ, ਡੇਢ ਸੌ ਪਿੰਡ ਤੇ ਇੱਕ ਸੌ ਚਾਲੀ ਖੂਹ ਜਾਇਦਾਦ ਹੈ ਲੱਖੀ ਸ਼ਾਹ ਵਣਜਾਰਾ ਦੀ, ਜਿਹੜਾ ਕਿ ਜ਼ਮੀਨੀ ਇੰਦਰਾਜ ਦੇ ਵਿੱਚ ਉਹਨਾਂ ਦੇ ਨਾਮ ਬੋਲਦੇ ਨੇ। ਔਰ ਇੰਨੀ ਵੱਡੀ ਜਿਹੜੀ ਐਲੀਟ ਕਲਾਸ ਹੈ ਉਹ ਸਿੱਖੀ ਦੇ ਵਿੱਚ ਆ ਰਹੀ ਹੈ, ਸਭ ਕੁਝ ਛੱਡ ਕੇ ਸ਼ਹਾਦਤਾਂ ਪ੍ਰਾਪਤ ਕਰ ਰਹੇ ਨੇ। ਉਹਨਾਂ ਦਾ ਬੇਟਾ ਭਾਈ ਨਿਗਾਹੀਆ ਸਿੰਘ ਸ਼ਹਾਦਤ ਪ੍ਰਾਪਤ ਕਰ ਰਿਹਾ ਸਤਾਰਾਂ ਸੌ ਨੌਂ ਦੇ ਵਿੱਚ। ਭਾਈ ਮਨੀ ਸਿੰਘ ਜੰਗ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦਾ ਸਾਥ ਕੌਣ ਦੇ ਰਿਹਾ? ਭਾਈ ਤਾਰਾ ਸਿੰਘ ਵਾਂ ਦੇ ਪਿਤਾ ਜੀ। ਇਹ ਜੰਗ ਲੜੀ, ਇਸ ਜੰਗ ਦੀ ਇੱਕ ਅਹਿਮੀਅਤ ਹੈ। ਇਹ ਜੰਗ ਲੜੀ ਗਈ, ਇਹਦੇ ਵਿੱਚ ਚੌਧਰੀ ਦੇਵਾ ਮਾਰਿਆ ਗਿਆ, ਹਰਸਾ ਭੱਜ ਗਿਆ ਤੇ ਅਸਲਮ ਨੇ ਲਾਹੌਰ ਤੱਕ ਪਿੱਛੇ ਮੁੜ ਕੇ ਨਹੀਂ ਵੇਖਿਆ। ਜੰਗ ਸਿੱਖਾਂ ਨੇ ਜਿੱਤ ਲਈ, ਪਰ ਇਸ ਜੰਗ ਦਾ ਜਿਹੜਾ ਇੰਦਰਾਜ ਅਖਬਾਰਾਂ ਤੇ ਦਰਬਾਰੇ ਮੌਲਾ ਦੇ ਵਿੱਚ ਦਰਜ ਕੀਤਾ ਗਿਆ, ਉਸ ਨੇ ਹਕੂਮਤ ਦੀਆਂ ਨੀਹਾਂ ਹਿਲਾ ਕੇ ਹਿਲਾ ਦਿੱਤੀਆਂ। ਉਸ ਦੇ ਵਿੱਚ ਕੀ ਲਿਖਿਆ ਗਿਆ? ਉਸ 'ਚ ਲਿਖਿਆ ਗਿਆ, ਗੁਰੂ ਦੇ ਚੱਕ ਦੇ ਅਸਥਾਨ ਤੇ ਹੋਈ ਜੰਗ ਦੇ ਵਿੱਚ ਅੱਜ ਕੁਝ ਸਿੱਖਾਂ ਦੇ ਹੱਥੋਂ ਦਿੱਲੀ ਦਰਬਾਰ ਦੀ ਹਾਰ ਹੋਈ। ਇਹ ਹਾਰ ਸਰੀਰਾਂ ਕਰਕੇ ਨਹੀਂ ਸੀ, ਇਹ ਜ਼ਮੀਰਾਂ ਕਰਕੇ ਸੀ। ਇੱਥੇ ਸਰੀਰ ਨਹੀਂ ਸੀ ਲੜ ਰਹੇ, ਇੱਥੇ ਜ਼ਮੀਰਾਂ ਲੜ ਰਹੀਆਂ ਸੀ। ਇੱਥੇ ਗੱਲ ਗਿਣਤੀ ਦੀ ਨਹੀਂ ਸੀ, ਇੱਥੇ ਗੱਲ ਉਸ ਰੂਹਾਨੀ ਸ਼ਕਤੀ ਦੀ ਸੀ ਜਿਹੜੀ ਗੁਰੂ ਪਾਤਸ਼ਾਹ ਦੇ ਸਿਮਰਨ ਦੇ ਸਦਕਾ ਸਿੱਖਾਂ ਦੇ ਵਿੱਚ ਪ੍ਰਵਾਹਿਤ ਹੋ ਰਹੀ ਸੀ। ਸਰੀਰਾਂ ਦੀ ਬਿਲਕੁਲ ਗੱਲ ਨਹੀਂ ਸੀ। ਸਰੀਰਾਂ ਦੀ ਗੱਲ ਤਾਂ ਜਦੋਂ ਗਰਜਾ ਸਿੰਘ, ਬੋਤਾ ਸਿੰਘ ਦੋ ਖੜੇ ਨੇ, ਤਾਂ ਉਸ ਵੇਲੇ ਜਦੋਂ ਚੌਧਰੀ ਜਲਾਲਦੀਨ ਆਪਣੇ ਸੌ ਸਿਪਾਹੀਆਂ ਨੂੰ ਲੈ ਕੇ ਆਉਂਦਾ ਤੇ ਉਹ ਇੱਕ ਕਤਾਰ ਦੇ ਵਿੱਚ ਖੜੇ ਕਰਕੇ ਕਹਿੰਦਾ ਕਹਿੰਦਾ ਕੁਝ ਪਲਾਂ ਦੀ ਗੱਲ ਹੈ, ਦੋ ਮਿੰਟ, ਕੁਝ ਪਲ, ਦੋ ਬੰਦੇ। ਉਹ ਸਰੀਰਾਂ ਨੂੰ ਵੇਖ ਕੇ ਫੈਸਲਾ ਲੈ ਰਿਹਾ।
ਸਿੱਖ ਸਰੀਰ ਨੂੰ ਵੇਖ ਕੇ ਫੈਸਲਾ ਨਹੀਂ ਲੈ ਰਿਹਾ, ਸਿੱਖ ਫੈਸਲਾ ਜ਼ਮੀਰ ਚੋਂ ਲੈ ਰਿਹਾ। ਉਹਦੀ ਸ਼ਮਸ਼ੀਰ ਦੇ ਪਿੱਛੇ ਉਸ ਦੀ ਜ਼ਿੰਦਾ ਜ਼ਮੀਰ ਖੜੀ ਹੈ। ਸ਼ਮਸ਼ੀਰ ਦੋ ਤਰੀਕਿਆਂ ਨਾਲ ਚੱਲਦੀ ਹੈ। ਜੇ ਉਹ ਜਾਇਜ਼ ਰੂਪ ਦੇ ਵਿੱਚ ਆਪਣਾ ਜਦੋਂ ਜ਼ਹਰ ਵਿਖਾਉਂਦੀ ਹੈ, ਸ਼ਮਸ਼ੀਰ ਦੇ ਪਿੱਛੇ ਜ਼ਿੰਦਾ ਜ਼ਮੀਰ ਹੋਣੀ ਚਾਹੀਦੀ ਹੈ, ਜ਼ਮੀਰ ਦੇ ਨਾਲ ਤਦਬੀਰ ਹੋਣੀ ਚਾਹੀਦੀ ਹੈ। ਤਦਬੀਰ ਹੈ ਚਲਾਉਣ ਦਾ ਢੰਗ, ਤੁਹਾਨੂੰ ਚਲਾਉਣ ਦਾ ਢੰਗ ਆਉਂਦਾ ਹੋਵੇ, ਸ਼ਮਸ਼ੀਰ ਦੇ ਪਿੱਛੇ ਤਦਬੀਰ ਤਾਂ ਹੋਵੇ, ਤੇ ਚਲਾਉਣ ਦੀ ਹਿੰਮਤ ਹੀ ਨਾ ਹੋਵੇ, ਜ਼ਮੀਰ ਹੀ ਨਾ ਹੋਵੇ ਤੇ ਕੀ ਕਰ ਲੈਣਾ? ਸ਼ਮਸ਼ੀਰ ਦੇ ਪਿੱਛੇ ਜ਼ਮੀਰ ਹੋਵੇ, ਚਲਾਉਣ ਦਾ ਢੰਗ ਹੀ ਨਾ ਹੋਵੇ, ਤਦਬੀਰ ਹੀ ਨਾ ਹੋਵੇ ਤਾਂ ਕੀ ਕਰ ਲੈਣਾ? ਸੋ ਇਹਨਾਂ ਦੋਹਾਂ ਚੀਜ਼ਾਂ ਦਾ ਇਸ ਸ਼ਮਸ਼ੀਰ ਦੇ ਪਿੱਛੇ ਹੋਣਾ ਬਹੁਤ ਜ਼ਰੂਰੀ ਹੈ। ਸੋ ਹਕੂਮਤ ਦਾ ਭੇਜਿਆ ਹੋਇਆ ਕੁਲਦੀਪ ਬਰਾੜ ਹੁਣ ਵੀ ਅੰਮ੍ਰਿਤਸਰ ਪਹੁੰਚ ਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਗੁਰਤੇਜ ਗੁਰਦੇਵ ਸਿੰਘ ਦੇ ਸਾਹਮਣੇ ਇਹੀ ਗੱਲ ਕਹਿ ਰਿਹਾ, ਕੁਝ ਘੰਟਿਆਂ ਦਾ ਵਕਤ। ਅੰਮ੍ਰਿਤਸਰ ਦੇ ਨਵਾਂ ਚਾਰਜ ਲੈਣ ਵਾਲੇ ਡਿਪਟੀ ਕਮਿਸ਼ਨਰ ਰਮੇਸ਼ਇੰਦਰ ਸਿੰਘ ਨੂੰ ਰਣਜੀਤ ਦਿਆਲ ਕੀ ਕਹਿ ਰਿਹਾ? ਕਹਿੰਦਾ ਕੁਝ ਘੰਟੇ ਬਿਜਲੀ ਬੰਦ ਕਰਨੀ ਪਵੇਗੀ। ਸਰਦਾਰ ਗੁਰਦੇਵ ਸਿੰਘ ਉਸ ਮੀਟਿੰਗ 'ਚ ਕਹਿੰਦੇ, ਨਹੀਂ, ਤੁਹਾਡੀ ਸੋਚ ਗਲਤ ਹੈ। ਤੁਸੀਂ ਇਹ ਵੇਖ ਰਹੇ ਹੋ ਕਿ ਲੜਨ ਵਾਲੇ ਕੁਝ ਸਰੀਰ, ਤੁਸੀਂ ਇਹ ਵੇਖ ਰਹੇ ਹੋ ਲੜਨ ਵਾਲੇ ਕੁਝ ਹਥਿਆਰ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਉਹਨਾਂ ਸਰੀਰਾਂ ਦੇ ਵਿੱਚ ਤੇ ਉਹਨਾਂ ਦੇ ਹਥਿਆਰਾਂ ਦੇ ਪਿੱਛੇ ਕੀ ਹੈ। ਬੜੇ ਦਾਅਵੇ ਦੇ ਨਾਲ ਕੁਲਦੀਪ ਬਰਾੜ ਕਹਿੰਦਾ, ਜਦੋਂ ਤੋਪਾਂ ਚੱਲਦੀਆਂ ਨੇ, ਜਦੋਂ ਟੈਂਕ ਗੂੰਜਦੇ ਨੇ ਤੇ ਜਦੋਂ ਹਵਾ ਦੇ ਵਿੱਚ ਅੱਗ ਦੇ ਗੋਲੇ ਜਾਂਦੇ ਨੇ ਨਾ, ਵੱਡੇ ਵੱਡੇ ਜਰਨੈਲਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਇਹ ਸਰੀਰ ਦੇ ਤੇ ਰਵਾਇਤੀ ਹਥਿਆਰ ਦੇ ਨਜ਼ਰੀਏ ਤੋਂ ਗੱਲ ਬਿਲਕੁਲ ਠੀਕ ਹੈ। ਜਦੋਂ ਲੱਖਾਂ ਦੀ ਗਿਣਤੀ ਹਮਲਾਵਰ ਹੋਵੇ ਤੇ ਲੜਨ ਵਾਲੇ ਸੌ ਡੇਢ ਸੌ ਹੋਣ, ਉਦੋਂ ਇਹ ਗੱਲ ਜਾਇਜ਼ ਹੈ। ਪਰ ਜਦੋਂ ਸਰੀਰ ਦੇ ਪਿੱਛੇ ਇੱਕ ਜ਼ਿੰਦਾ ਜ਼ਮੀਰ ਖੜੀ ਹੋਵੇ, ਫਿਰ ਇਹ ਨਜ਼ਾਰਾ ਵੱਖਰਾ ਹੁੰਦਾ ਹੈ। ਫਿਰ ਨਜ਼ਾਰਾ ਉਹੀ ਹੁੰਦਾ ਹੈ ਜਦੋਂ ਦੋ ਲੜ ਰਹੇ ਹੁੰਦੇ ਨੇ ਗਰਜਾ ਸਿੰਘ ਤੇ ਬੋਤਾ ਸਿੰਘ ਦੇ ਰੂਪ ਦੇ ਵਿੱਚ, ਤੇ ਸੌ ਹਮਲਾਵਰ ਹੁੰਦਾ ਹੈ ਤੇ ਛਾਤੀ 'ਚ ਚੀਰ ਵੱਜਦਾ ਹੈ ਤੇ ਉਹ ਕਹਿੰਦੇ ਨੇ, ਸੂਬੇ ਜੇ ਤੁਮਰੋ ਕੈਸੋ ਤੀਰ ਜੋ ਹਮਕੋ ਚੀਰ ਨਾ ਸਕੇ ਸਰੀਰ। ਕਿਵੇਂ ਦੇ ਤੀਰ ਚਲਾ ਰਹੇ ਹੋ? ਇਹ ਤਾਂ ਸਾਡੇ ਸਰੀਰ ਦੇ ਆਰ ਪਾਰ ਵੀ ਨਹੀਂ ਹੋ ਰਹੇ, ਕਿਉਂਕਿ ਸਰੀਰ ਦੇ ਵਿੱਚ ਜਿੰਦਾ ਜ਼ਮੀਰਾਂ ਨੇ। ਸੋ ਇਸ ਜੰਗ ਦਾ, ਸਤਾਰਾਂ ਸੌ ਨੌਂ ਵਾਲੀ ਜੰਗ ਦਾ ਜਿਹੜਾ ਇੰਦਰਾਜ ਦਰਜ ਕੀਤਾ ਗਿਆ ਕਿ ਗੁਰੂ ਦੇ ਚੱਕ ਦੇ ਵਿੱਚ ਫੌਜ ਦੀ ਵੱਡੀ ਹਾਰ ਹੋਈ ਹੈ, ਸਿੱਖਾਂ ਵਿੱਚ ਇੱਕ ਮੁਹਾਵਰਾ ਜਨਮ ਲੈ ਗਿਆ। ਇਸ ਜੰਗ ਦੇ ਵਿੱਚ ਭਾਈ ਮਨੀ ਸਿੰਘ ਦੀ ਅਗਵਾਈ ਦੇ ਵਿੱਚ ਇਸ ਤਰ੍ਹਾਂ ਲੜਿਆ ਗਿਆ ਕਿ ਇੱਕ ਮੁਹਾਵਰਾ ਸਿੱਖਾਂ ਦੀ ਜ਼ੁਬਾਨ ਤੇ ਚੜ੍ਹ ਗਿਆ। ਬੰਸਾਵਲੀ ਨਾਮੇ ਦਾ ਲਿਖਾਰੀ ਲਿਖਦਾ ਹੈ, ਕਹਿੰਦਾ ਹੈ ਕਿ ਹਰਸਾ ਮਾਰਿਆ ਦੇਵਾ ਭੱਜਾ ਅਸਲਮ ਗਈ ਲਾਹੌਰ।
ਇੱਥੇ ਔਰਤ ਵਾਚਕ ਸ਼ਬਦ ਵਰਤਿਆ ਗਿਆ ਅਸਲਮ ਖਾਨ ਦੇ ਵਾਸਤੇ ਕਿ ਮਰਦਾਂ ਵਾਂਗੂ ਲੜਿਆ ਹੀ ਨਾ, ਜਨਾਨੀਆਂ ਵਾਂਗੂ ਭੱਜ ਗਿਆ। ਅਸਲਮ ਗਈ ਲਾਹੌਰ। ਇਸੇ ਤਰ੍ਹਾਂ ਦੇ ਨਾਲ ਜਿਵੇਂ ਜ਼ਕਰੀਆ ਖਾਨ ਨੂੰ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਕਿਹਾ ਸੀ, ਆਖੀਂ ਭਾਬੀ ਖਾਨੋ ਨੂੰ ਜਿਉ ਆਖੈ ਸਿੰਘ ਬੋਤਾ। ਜਿੱਥੇ ਮਰਦਾਂ ਦੀ ਗੱਲ ਹੁੰਦੀ ਹੈ ਤੇ ਸਾਹਮਣੇ ਵਾਲਾ ਮਰਦਾਨਗੀ ਨਾਲ ਨਾ ਲੜੇ, ਫਿਰ ਉੱਥੇ ਕਲਗੀਧਰ ਵੀ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਦਰੇਗਾ ਅਗਰ ਰੂਏ ਓ ਦੀਦਮੇ ਬਾ ਯਕ ਤੀਰ ਲਾਚਾਰ ਬਖਸ਼ੀਦਮੇ ਕਿ ਆ ਖਾਜ਼ਾ ਮਰਦੂਦ ਸਾਇਆ ਦੀਵਾਰ ਬਾ ਮੈਦਾਨਾ ਆਮਦ ਬਾ ਮਰਦਾਨਾ ਵਾਰ। ਔਰੰਗਜ਼ੇਬ ਤੇਰੇ ਭੇਜੇ ਹੋਏ ਉਸ ਜਰਨੈਲ ਤੇ ਕੀ ਵਾਰ ਕਰਨਾ ਜਿਹੜਾ ਮੈਦਾਨੇ ਜੰਗ 'ਚ ਮਰਦਾਂ ਵਾਂਗੂ ਨਾ ਲੜ ਸਕੇ। ਸੋ ਮਰਦਾਂ ਵਾਂਗੂ ਉਹ ਲੜਦਾ ਹੈ ਜਿਸ ਮਰਦ ਦੀ ਸ਼ਮਸ਼ੀਰ ਦੇ ਪਿੱਛੇ ਇੱਕ ਜ਼ਿੰਦਾ ਜ਼ਮੀਰ ਹੁੰਦੀ ਹੈ। ਹਰ ਕੋਈ ਇਸ ਤਰ੍ਹਾਂ ਮਰਦਾਂ ਵਾਂਗੂ ਨਹੀਂ ਲੜ ਸਕਦਾ। ਅਸੀਂ ਅਠਾਰ੍ਹਵੀਂ ਸਦੀ ਦੇ ਇਤਿਹਾਸ ਨੂੰ ਜਿੰਦਾ ਕੀਤਾ। ਹੁਣ ਇਸ ਦਿਨ ਦੀ ਗੱਲ ਕਰੀਏ, ਭਾਈ ਮਨੀ ਸਿੰਘ ਦੀ ਸ਼ਹਾਦਤ ਦੇ ਵਰਤਾਰੇ ਦੇ ਵਿੱਚੋਂ ਸਮਝਣਾ ਪਵੇਗਾ ਕਿ ਹਕੂਮਤ ਦਾ ਰੌਂ ਜਿਹੜਾ ਉਹ ਬਿਲਕੁਲ ਉਸੇ ਤਰ੍ਹਾਂ ਦਾ ਸੀ ਅੱਜ ਵੀ, ਜਿਸ ਤਰ੍ਹਾਂ ਦਾ ਸਾਡੇ ਖਿਲਾਫ ਅਠਾਰ੍ਹਵੀਂ ਸਦੀ ਦੇ ਵਿੱਚ ਸੀ, ਕਿ ਨਿਸ਼ਾਨਾ ਕੇਵਲ ਹਰਮੰਦਰ ਸਾਹਿਬ ਨਹੀਂ ਹੈ, ਨਿਸ਼ਾਨਾ ਕੇਵਲ ਉੱਥੇ ਜੂਝਣ ਵਾਲੇ ਸਿੰਘ ਨਹੀਂ ਹੈ, ਨਿਸ਼ਾਨਾ ਤਾਂ ਇਹ ਹੈ ਨਾਨਕ ਪ੍ਰਸਤਾਂ ਬਾ ਕਤਲ ਰਸਾਨੰਦ ਬਾ ਬੇਅੰਤ। ਜਿੱਥੇ ਵੀ ਨਾਨਕ ਨੂੰ ਨਾਮ ਲੈਣ ਵਾਲਾ, ਆਹ ਗੱਲ ਬੜੀ ਅਹਿਮ ਜੇ, ਕੱਲੀ ਸਿੱਖ ਦੀ ਗੱਲ ਨਹੀਂ ਕੀਤੀ, ਕਿਉਂਕਿ ਕੱਲਾ ਸਿੱਖ ਤਾਂ ਹੋ ਸਕਦਾ ਬਹਿਰੂਪੀਆ ਵੀ ਹੋਵੇ, ਪਰ ਜਿਹੜਾ ਨਾਮ ਦੇ ਨਾਲ ਜੁੜਿਆ ਸਿੱਖ ਹੈ ਬਹਿਰੂਪੀਆ ਨਹੀਂ ਹੋ ਸਕਦਾ। ਇਹ ਗੱਲ ਮੁਗਲੀਆ ਹਕੂਮਤ ਵੀ ਜਾਣਦੀ ਹੈ ਕਿ ਨਾਨਕ ਨਾਮ ਲੇਵਾ ਸਿੱਖ ਜਿੱਥੇ ਮਿਲਦਾ ਹੈ ਖਤਮ ਕੀਤਾ ਜਾਵੇ। ਨਾਨਕ ਪ੍ਰਸਤਾਂ ਬਾ ਬੇਅੰਤ ਬਾ ਕਤਲ ਰਸਾਨੰਦ, ਖਤਮ ਉਹ ਕੀਤਾ ਜਾਵੇ ਜਿਹੜਾ ਨਾਨਕ ਦਾ ਨਾਮ ਮਿਲਾ ਹੈ, ਜਿਹੜਾ ਨਾਨਕ ਪ੍ਰਸਤ ਹੈ ਉਹਨੂੰ ਖਤਮ ਕੀਤਾ ਜਾਵੇ। ਭਾਈ ਮਨੀ ਸਿੰਘ ਦੇ ਸਮੇਂ ਦਾ ਵਰਤਾਰਾ, ਹਕੂਮਤ ਕਿਹੜਾ ਦਿਨ ਚੁਣਨਾ ਚਾਹੁੰਦੀ ਹੈ? ਹਕੂਮਤ ਦਿਨ ਚੁਣਨਾ ਚਾਹੁੰਦੀ ਹੈ ਦੀਵਾਲੀ ਦੇ ਸਮੇਂ, ਜਦੋਂ ਖਾਲਸਾ ਸਰਬੱਤ ਖਾਲਸੇ ਦੇ ਰੂਪ ਚ ਦਰਬਾਰ ਸਾਹਿਬ ਇਕੱਠਾ ਹੁੰਦਾ ਹੈ। ਭਾਈ ਮਨੀ ਸਿੰਘ ਜ਼ਕਰੀਆ ਖਾਨ ਦੇ ਕੋਲੋਂ ਇਜਾਜ਼ਤ ਲੈਂਦੇ ਨੇ ਕਿ ਖਾਲਸਾ ਇਕੱਠੇ ਹੋਵੇਗਾ, ਤੁਹਾਨੂੰ ਗੁਰੂ ਦੀ ਗੋਲਕ ਦੇ ਵਿੱਚੋਂ ਕੁਝ ਅਸੀਂ ਨਜ਼ਰਾਨਾ ਭੇਟ ਕਰ ਦਿਆਂਗੇ ਤੇ ਸਾਨੂੰ ਸੰਗਤ ਨੂੰ ਇਕੱਠਾ ਕਰਨ ਦਾ ਮੌਕਾ ਦਿੱਤਾ ਜਾਵੇ। ਇੱਧਰ ਪ੍ਰਵਾਨਗੀ ਦਿੱਤੀ ਜਾਂਦੀ ਹੈ, ਉਧਰ ਵੱਖ-ਵੱਖ ਗਸ਼ਤੀ ਫੌਜਾਂ ਦੇ ਜਰਨੈਲਾਂ ਨੂੰ ਸੁਨੇਹੇ ਭੇਜ ਦਿੱਤੇ ਜਾਂਦੇ ਨੇ, ਸਿੱਖਾਂ ਦੇ ਸਾਰੇ ਜਰਨੈਲ, ਕਿਉਂਕਿ ਇਹ ਘਟਨਾ ਸਤਾਰਾਂ ਸੌ ਸੈਂਤੀ ਅਕਤੂਬਰ ਦੀ ਹੈ ਜਦੋਂ ਪ੍ਰਵਾਨਗੀ ਲਈ ਜਾਂਦੀ ਹੈ, ਤੇ ਸਤਾਰਾਂ ਸੌ ਸੈਂਤੀ ਅਕਤੂਬਰ ਵਿੱਚ ਤੁਹਾਡੇ ਜਰਨੈਲ ਕਿਹੜੇ-ਕਿਹੜੇ ਨੇ? ਬਾਬਾ ਦਰਬਾਰਾ ਸਿੰਘ ਜਿਉਂਦੇ ਨੇ, ਨਵਾਬ ਕਪੂਰ ਸਿੰਘ ਨੇ, ਜੱਸਾ ਸਿੰਘ ਆਹਲੂਵਾਲੀਆ ਨੇ, ਜੱਸਾ ਸਿੰਘ ਰਾਮਗੜੀਆ ਨੇ, ਬਾਬਾ ਦੀਪ ਸਿੰਘ ਸ਼ਹੀਦ ਨੇ, ਬਾਬਾ ਕਰਮ ਸਿੰਘ ਸ਼ਹੀਦ ਨੇ, ਸਰਦਾਰ ਤਾਰਾ ਸਿੰਘ ਘੈਬਾ ਹੈ, ਸਰਦਾਰ ਹਰੀ ਸਿੰਘ ਭੰਗੀ ਹੈ, ਸਾਰੇ ਮਿਸਲਾਂ ਦੇ ਸਰਦਾਰ ਸਾਰੇ ਇਕੱਠੇ ਹੋਣੇ ਨੇ। ਇਹ ਤੋਂ ਵਧੀਆ ਮੌਕਾ ਕਿਹੜਾ ਹੋਵੇਗਾ?
ਕਿ ਇਕੱਠੀ ਹੋਈ ਇਸ ਮਿਸਲ ਦੀ ਸਾਰੀ ਸ਼ਕਤੀ ਨੂੰ ਖਤਮ ਕਰ ਦਿੱਤਾ ਜਾਵੇ। ਭਾਈ ਮਨੀ ਸਿੰਘ ਨੂੰ ਪਤਾ ਲੱਗਾ, ਉਸੇ ਵੇਲੇ ਗਸ਼ਤੀ ਫੌਜਾਂ ਦੇ ਇਸ ਸਾਰੇ ਮਨਸੂਬੇ ਨੂੰ ਭਾਂਪਦੇ ਹੋਏ ਸਿੰਘਾਂ ਨੂੰ ਸੁਨੇਹੇ ਭੇਜ ਦਿੱਤੇ, ਇੱਥੇ ਇਕੱਠ ਨਾ ਹੋਵੇ। ਇਕੱਠ ਨਹੀਂ ਹੋਇਆ। ਜ਼ਕਰੀਆ ਖਾਨ ਦਾ ਸੁਨੇਹਾ ਹੈ, ਜਿਹੜੀਆਂ ਮੋਹਰਾਂ ਦਾ ਤੁਸੀਂ ਸਾਡੇ ਨਾਲ ਪ੍ਰਣ ਕੀਤਾ ਸੀ ਪੂਰਾ ਕਰੋ। ਉਹਨਾਂ ਕਿਹਾ ਤੁਸੀਂ ਇਕੱਠ ਨਹੀਂ ਹੋਣ ਦਿੱਤਾ, ਇਹ ਨਹੀਂ ਦਿੱਤੀਆਂ ਜਾ ਸਕਦੀਆਂ, ਸਾਨੂੰ ਵਿਸਾਖੀ ਦੇ ਉੱਪਰ ਇਕੱਠ ਕਰਨ ਦੀ ਇਜਾਜ਼ਤ ਦੇ। ਵਿਸਾਖੀ ਦੇ ਉੱਪਰ ਫਿਰ ਇਜਾਜ਼ਤ ਲਈ ਗਈ, ਫਿਰ ਸਿੰਘਾਂ ਨੂੰ ਸੁਨੇਹੇ ਭੇਜੇ ਗਏ। ਹਕੂਮਤ ਦਾ ਰੌਂ ਫਿਰ ਉਹੀ ਸੀ ਵੀ ਹੋਏ ਇਕੱਠ ਦੇ ਉੱਪਰ ਹਮਲਾਵਰ ਹੋ ਕੇ ਸਿੱਖਾਂ ਨੂੰ ਖਤਮ ਕਰਨਾ। ਉਹਦੇ ਬਾਰੇ ਵੀ ਭਾਈ ਮਨੀ ਸਿੰਘ ਨੂੰ ਪਤਾ ਲੱਗਾ ਤੇ ਰੋਕ ਦਿੱਤਾ ਗਿਆ। ਹੁਣ ਦੋ ਗੱਲਾਂ ਤਾਂ ਹੋ ਗਈਆਂ, ਤੀਸਰੀ ਵਾਰ ਉਹਨਾਂ ਬੜਾ ਸਪਸ਼ਟ ਕਹਿ ਦਿੱਤਾ, ਇਕੱਠ ਹੋਣ ਨਹੀਂ ਦਿੱਤਾ, ਸਿੱਖਾਂ ਦਾ ਨੁਕਸਾਨ ਮੈਂ ਨਹੀਂ ਸੀ ਹੋਣ ਦੇਣਾ, ਹੁਣ ਮੈਂ ਕੁਝ ਨਹੀਂ ਦੇਣਾ, ਫਿਰ ਸ਼ਹਾਦਤ ਪ੍ਰਵਾਨ ਕਰੋ। ਸ਼ਹਾਦਤ ਹੋਈ, ਉਹ ਸ਼ਹਾਦਤ ਨੇ ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਵੱਖਰਾ ਬਿੰਬ ਸਿਰਜ ਦਿੱਤਾ। ਦੁਨੀਆ ਦੇ ਇਤਿਹਾਸ ਵਿੱਚ ਇਹ ਗੱਲ ਕਹੀ ਜਾਂਦੀ ਸੀ, ਮਨਸੂਰ ਜਦੋਂ ਬੰਦ-ਬੰਦ ਕੱਟਿਆ ਗਿਆ, ਜਦੋਂ ਬਾਂਹ ਵੱਖ ਕੀਤੀ ਤੇ ਉਸਨੇ ਅਰਕ ਦੇ ਉੱਪਰੋਂ ਵਗਦੇ ਹੋਏ ਖੂਨ ਨੂੰ ਆਪਣੇ ਮੂੰਹ ਤੇ ਮਲ ਲਿਆ ਤੇ ਕਹਿੰਦਾ, ਐ ਖੁਦਾ, ਅੱਜ ਪਤਾ ਲੱਗਾ ਕਿ ਇਸ਼ਕ ਦੀ ਨਮਾਜ਼ ਪੜ੍ਹਨ ਤੋਂ ਪਹਿਲਾਂ ਖੂਨ ਦੇ ਨਾਲ ਵਜ਼ੂ ਕਰਨਾ ਪੈਂਦਾ। ਸੂਫੀ ਮਤ ਦੇ ਵਿੱਚ ਮਨਸੂਰ ਦੀ ਇਤਿਹਾਸ ਨੂੰ ਬੜਾ ਵੱਡਾ ਕਰਕੇ ਪ੍ਰਚਾਰਿਆ ਗਿਆ ਤੇ ਇੱਕ ਇਤਿਹਾਸਕਾਰ ਕਹਿੰਦਾ, ਤੁਸੀਂ ਮਨਸੂਰ ਵੇਖੇ ਹੋਣਗੇ, ਜਰਾ ਨਖਾਸ ਚੌਂਕ ਦੇ ਵਿੱਚ ਬੰਦ-ਬੰਦ ਕਟਾਉਂਦਾ ਬੰਦੀ ਸਿੰਘ ਵੇਖੋ, ਜਰਾ ਮਨੀ ਸਿੰਘ ਵੱਲ ਵੇਖੋ ਕਿ ਜਲਾਦ ਮਾਰਨ ਲੱਗਾ ਦਾਤਰ ਉਹਦੇ ਗੁੱਟ ਤੇ, ਕਹਿੰਦਾ ਵੇਖ ਆਪਣੇ ਆਕਾ ਦੇ ਹੁਕਮ ਦੀ ਅਣਦੇਖੀ ਨਾ ਕਰ, ਬੰਦ ਇੱਥੋਂ ਸ਼ੁਰੂ ਹੁੰਦਾ, ਬੰਦ ਗੁੱਟ ਤੋਂ ਸ਼ੁਰੂ ਨਹੀਂ ਹੁੰਦਾ, ਬੰਦ ਇੱਥੋਂ ਸ਼ੁਰੂ ਹੁੰਦਾ। ਮਨੀ ਮਨੀ ਸਿੰਘ ਦੀ ਗੱਲ ਕਰਦਾ, ਕਹਿੰਦਾ ਮਨਸੂਰ ਮਨਸੂਰ ਸਭ ਜਗ ਭਇਓ, ਕਾਟਿਓ ਹੱਥ ਇੱਕ ਫੱਟ, ਮਨੀ ਸਿੰਘ ਬਹੁ ਫੱਟ ਸਹਿਓ, ਬੰਦ ਬੰਦ ਕਾਟਿਓ ਫੱਟ। ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਵਿਲੱਖਣ ਗੱਲ ਸਿਰਜ ਦਿੱਤੀ। ਹੁਣ ਅਸੀਂ ਇਹ ਚੋਂ ਵੇਖੀਏ ਕਿ ਹਕੂਮਤ ਇਸ ਸ਼ਹਾਦਤ ਦੇ ਕਾਰਨ ਨੂੰ ਕਿਵੇਂ ਵੇਖਦੀ ਹੈ। ਉਹ ਕਾਰਨ ਇਸ ਤਰ੍ਹਾਂ ਵੇਖਦੀ ਹੈ ਕਿ ਹਕੂਮਤ ਸਿੱਖਾਂ ਨੂੰ ਖਤਮ ਉਦੋਂ ਕਰਨਾ ਚਾਹੁੰਦੀ ਹੈ ਜਦੋਂ ਸ੍ਰੀ ਦਰਬਾਰ ਸਾਹਿਬ ਇਕੱਠੇ ਹੋਏ ਹੋਣ। ਹੁਣ ਅਸੀਂ ਇਸ ਕਾਰਨ ਨੂੰ ਘੋਖਣਾ ਕਿ ਹਕੂਮਤ ਦਾ ਰੌਂ ਕੀ ਹੈ। ਤੁਸੀਂ ਜਦੋਂ ਕਿਤਾਬਾਂ ਨੂੰ ਪੜ੍ਹਦੇ ਹੋ, ਉਹਨਾਂ ਕਿਤਾਬਾਂ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਦਰਬਾਰ ਸਾਹਿਬ ਦਾ ਮਾਡਲ ਤਿਆਰ ਕਰਕੇ ਸਰਸਾਵਾਂ ਤੇ ਚਕਰਾਤਾ ਦੇ ਵਿੱਚ ਬਕਾਇਦਾ ਤੌਰ ਤੇ ਫੌਜ ਨੂੰ ਟ੍ਰੇਨਿੰਗ ਦਿੱਤੀ ਗਈ ਕਿ ਹਮਲਾ ਕਿਵੇਂ ਕਰਨਾ ਹੈ। ਚਕਰਾਤਾ ਦੇਹਰਾਦੂਨ ਦੇ ਬਾਰੇ, ਸਰਸਾਵਾਂ ਕੀ ਹੈ, ਉੱਥੇ ਕਿਹੜੀ ਟ੍ਰੇਨਿੰਗ ਲਈ ਗਈ, ਉਹ ਹਮਲਾ ਕਿਉਂ ਨਾ ਕੀਤਾ ਗਿਆ, ਉਸ ਹਮਲੇ ਦੇ ਪਿੱਛੇ ਕਾਰਨ ਕੀ ਸੀ। ਮੈਂ ਤੁਹਾਨੂੰ ਉੱਨੀ ਸੌ ਇਕਿਆਸੀ ਚ ਲੈ ਕੇ ਜਾਣਾ ਚਾਹੁੰਦਾ। ਉੱਨੀ ਸੌ ਇਕਿਆਸੀ ਦੇ ਵਿੱਚ ਆਰਮੀ ਦੇ ਕੁਝ ਵੱਡੇ ਆਫੀਸਰਾਂ ਨੇ ਉਸ ਸਮੇਂ ਰਾਓ ਦੇ ਚੀਫ ਮਿਸਟਰ ਕਾਓ, ਜੇ ਇਸ ਨੂੰ ਸਾਰਾ ਵਿਸਥਾਰ ਚ ਪੜ੍ਹਨਾ ਹੋਵੇ ਨਾ ਤਾਂ ਇੱਕ ਮਿਸਟਰ ਬੀ ਰਮਨ, ਜਿਹੜਾ ਖੁਦ ਇਸ ਖੁਫੀਆ ਵਿਭਾਗ ਦਾ ਆਫੀਸਰ ਆ, ਉਹਦੀ ਕਿਤਾਬ ਹੈ ਦਾ ਕਾਓ ਬॉयਜ਼ ਆਫ ਰਾ, ਇੰਟਰਨੈਟ ਤੇ ਅਵੇਲੇਬਲ ਹੈ। ਮੈਂ ਵੀਰਾਂ ਨੂੰ ਕਹੂੰਗਾ ਜ਼ਰੂਰ ਪੜ੍ਹਿਓ, ਪਤਾ ਲੱਗੇਗਾ ਹਕੂਮਤ ਕੀ ਕਰਦੀ ਹੈ, ਏਜੰਸੀਆਂ ਕੀ ਹੁੰਦੀਆਂ ਨੇ। ਇੱਥੇ ਦੇ ਅਮਰੀਕਾ ਨੇ, ਕੈਨੇਡਾ ਨੇ ਬਹੁਤ ਵਾਰੀ ਵੇਖ ਲਿਆ ਵੀ ਕਿਵੇਂ ਉਹਨਾਂ ਦੇ ਏਜੰਸੀਆਂ ਦੇ ਜਿਹੜੇ ਸਫ਼ਰ ਨਿਸ਼ਾਨਿਆਂ ਦੇ ਤੈਅ ਕੀਤੇ ਜਾਂਦੇ ਨੇ। ਉਹ ਕਿਤਾਬ ਜ਼ਰੂਰ ਪੜ੍ਹਿਓ, ਦਾ ਕਾਓ ਬॉयਜ਼ ਆਫ ਰਾ, ਇੰਟਰਨੈਟ ਤੇ ਅਵੇਲੇਬਲ ਹੈ। ਉਹਦੇ ਚ ਕਹਿੰਦਾ ਹੈ ਕਿ ਇੰਦਰਾ ਗਾਂਧੀ, ਰਾ ਦਾ ਚੀਫ ਤੇ ਕੁਝ ਖਾਸ ਆਫੀਸਰ ਸਲਾਹ ਕਰਦੇ ਨੇ ਕਿ ਇੱਕ ਐਸੀ ਫੌਜ ਦਾ ਵਿੰਗ ਬਣਾਇਆ ਜਾਵੇ ਜਿਹੜਾ ਇਸ ਪੱਧਰ ਦਾ ਹੋਵੇ ਜਿਵੇਂ ਇਜ਼ਰਾਈਲ ਦੀ ਮੋਸਾਦ ਹੈ। ਇਜ਼ਰਾਈਲ ਦੀ ਇੰਟੈਲੀਜੈਂਸ ਏਜੰਸੀ ਮੋਸਾਦ ਦੁਨੀਆ ਦੀਆਂ ਵੱਡੀਆਂ ਏਜੰਸੀਆਂ ਦੇ ਵਿੱਚ ਗਿਣੀ ਜਾਂਦੀ ਹੈ, ਜਿਹਦੇ ਅੱਗੋਂ ਦੋ ਪਾਰਟ ਨੇ। ਇੱਕ ਨੂੰ ਕਿਹਾ ਜਾਂਦਾ ਅਮਾਨ, ਅਮਾਨ ਡੋਮੈਸਟਿਕ ਲੈਵਲ ਦੇ ਕੰਮ ਨੂੰ ਵੇਖਦੀ ਹੈ, ਇੱਕ ਹੈ ਸ਼ਿਨਬੇਤ, ਇੰਟਰਨੈਸ਼ਨਲ ਲੈਵਲ ਦੇ ਕੰਮ ਨੂੰ ਵੇਖਦੀ ਹੈ। ਅਮਾਨ ਤੇ ਸ਼ਿਨਬੇਤ, ਇਹਨਾਂ ਦੋਵਾਂ ਦੇ ਉੱਪਰ ਜਿਹੜਾ ਸਾਰਾ ਇੱਕ ਢਾਂਚਾ ਹੈ ਜਾਂ ਅੰਬ੍ਰੇਲਾ ਆਰਗੇਨਾਈਜੇਸ਼ਨ ਹੈ, ਉਹ ਹੈ ਮੋਸਾਦ। ਹੁਣ ਉਦੋਂ ਇਜ਼ਰਾਈਲ ਦੇ ਤੇ ਭਾਰਤ ਦੇ ਸਬੰਧ ਚੰਗੇ ਨਹੀਂ ਸੀ, ਕਿਉਂਕਿ ਉਸ ਸਮੇਂ ਭਾਰਤ ਨੇ ਇਜ਼ਰਾਈਲ ਨੂੰ ਮਾਨਤਾ ਨਹੀਂ ਸੀ ਦਿੱਤੀ। ਪਰ ਇਹਦੇ ਬਾਵਜੂਦ ਵੀ ਇਜ਼ਰਾਈਲ ਦੀ ਖੁਫੀਆ ਏਜੰਸੀ ਦੇ ਨਾਲ ਸੰਪਰਕ ਪੈਦਾ ਕੀਤਾ ਗਿਆ। ਉਹਨੂੰ ਕਿਹਾ ਗਿਆ ਅਸੀਂ ਖਰਚਾ ਦੇਵਾਂਗੇ, ਸਾਡੇ ਕੁਝ ਆਰਮੀ ਦੇ ਖਾਸ ਆਫੀਸਰ ਤੁਸੀਂ ਆਪਣੀ ਇਸ ਕਮਾਂਡੋ ਫੌਜ ਵਾਂਗੂ ਤਿਆਰ ਕਰ ਦਿਓ। ਛੇ ਆਫੀਸਰ ਭੇਜੇ ਗਏ, ਖਰਚਾ ਕਰੋੜਾਂ ਦੇ ਵਿੱਚ ਸੀ ਤੇ ਇੱਕ ਜਗ੍ਹਾ ਦਾ ਨਾਮ ਜਿਹੜਾ ਹੈ ਉਹਨਾਂ ਨੇ ਗੁਪਤ ਰੱਖਿਆ, ਜਿਸ ਥਾਂ ਦੇ ਉੱਪਰ ਇਹਨਾਂ ਛੇ ਆਫੀਸਰਾਂ ਨੂੰ ਟ੍ਰੇਨਿੰਗ ਦਿੱਤੀ ਗਈ। ਇਹਨਾਂ ਛੇ ਆਫੀਸਰਾਂ ਨੂੰ ਟ੍ਰੇਨਿੰਗ ਦੇਣ ਦੇ ਵਾਸਤੇ ਆਫੀਸਰ ਕਿਹੜੇ ਸੀ? ਜਿਨ੍ਹਾਂ ਨੇ ਮੋਸਾਦ ਦੀ ਇਸ ਕਮਾਂਡੋ ਜਥੇਬੰਦੀ ਦੇ ਉਹ ਆਫੀਸਰ ਜਿਨ੍ਹਾਂ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਯੁਗਾਂਡਾ ਦੇ ਵਿੱਚ ਜਿਹੜੀ ਹਾਈਜੈਕਿੰਗ ਹੋਈ ਸੀ, ਉਹਦੇ ਜਿਹੜੇ ਬੰਦੀ ਸੀ ਉਹਨਾਂ ਨੂੰ ਛੁਡਾਇਆ ਸੀ। ਇਹ ਦੁਨੀਆ ਦਾ ਬਹੁਤ ਵੱਡਾ ਐਕਸ਼ਨ ਗਿਣਿਆ ਜਾਂਦਾ ਹੈ, ਇੰਟਰਨੈਟ ਤੇ ਪੜ੍ਹ ਲਿਓ। ਇਹ ਜਿਹੜੇ ਆਫੀਸਰ ਨੇ ਮਨ ਮਰਜ਼ੀ ਦੀ ਫੀਸ ਲਈ ਤੇ ਸਾਇਰਤ ਮਕਤਲ ਉਹ ਜਗ੍ਹਾ ਹੈ ਜਿਸ ਜਗ੍ਹਾ ਦੇ ਉੱਪਰ ਇਜ਼ਰਾਈਲ ਦੇ ਵਿੱਚ ਇਹਨਾਂ ਛੇ ਭਾਰਤੀ ਆਫੀਸਰਾਂ ਨੂੰ ਟ੍ਰੇਨਿੰਗ ਦਿੱਤੀ ਗਈ। ਉਹਨਾਂ ਨੇ ਆ ਕੇ ਪੱਚੀਆਂ ਨੂੰ ਹੋਰ ਟ੍ਰੇਨਿੰਗ ਦਿੱਤੀ ਗਈ, ਪੱਚੀਆਂ ਤੋਂ ਚਾਲੀ, ਚਾਲੀ ਤੋਂ ਤਕਰੀਬਨ ਢਾਈ ਸੌ ਆਫੀਸਰ ਇਕੱਠੇ ਕਰਕੇ ਇੱਕ ਖਾਸ ਸਪੈਸ਼ਲ ਫੋਰਸ ਤਿਆਰ ਕੀਤੀ ਗਈ। ਉਹਦਾ ਨਾਮ ਰੱਖਿਆ ਗਿਆ ਸਪੈਸ਼ਲ ਗਰੁੱਪ। ਇਸ ਸਪੈਸ਼ਲ ਗਰੁੱਪ ਨੂੰ ਇਕੱਠਿਆ ਕਰਕੇ, ਜਿਹੜਾ ਸਿੱਧਾ ਪ੍ਰਾਈਮ ਮਿਨਿਸਟਰ ਆਫੀਸਰ ਦੇ ਅਧੀਨ ਸੀ, ਉਸ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ ਕਿਹਾ ਗਿਆ ਕਿ ਇੱਕ ਕਾਰਜ ਨਾਨਕ ਨਿਵਾਸ ਦੇ ਵਿੱਚ ਭਿੰਡਰਾਂਵਾਲਾ ਤੇ ਉਸ ਦੇ ਕੁਝ ਸਾਥੀ ਰਹਿੰਦੇ ਨੇ, ਉਹਨਾਂ ਨੂੰ ਉੱਥੋਂ ਜਾਂ ਖਤਮ ਕਰਨਾ ਹੈ ਜਾਂ ਅਗਵਾ ਕਰਨਾ ਹੈ। ਤੇ ਇਹ ਪਹਿਲੀ ਟ੍ਰੇਨਿੰਗ ਸੀ ਜਿਹੜੀ ਸਰਸਾਵਾਂ ਦੇ ਵਿੱਚ ਇਹਨਾਂ ਆਫੀਸਰ ਨੂੰ ਦਿੱਤੀ ਗਈ, ਨਾਨਕ ਨਿਵਾਸ ਦਾ ਮਾਡਲ ਬਣਾ ਕੇ।
ਸਰਸਾਵਾਂ ਦੇ ਵਿੱਚ ਜਿਹੜੀ ਟ੍ਰੇਨਿੰਗ ਦਿੱਤੀ ਗਈ, ਉਹ ਉੱਨੀ ਸੌ ਬਿਆਸੀ ਚ ਦਿੱਤੀ ਗਈ ਤੇ ਉਹ ਐਕਸ਼ਨ ਦਸੰਬਰ ਉੱਨੀ ਸੌ ਤਿਰਾਸੀ ਦੇ ਵਿੱਚ ਹੋਣਾ ਸੀ। ਨਾਨਕ ਨਿਵਾਸ ਦੇ ਵਿੱਚ ਉਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਿਵਾਸ ਕਰਿਆ ਕਰਦੇ ਸੀ। ਨਾਨਕ ਨਿਵਾਸ ਤੋਂ ਅਕਾਲ ਤਖਤ ਸਾਹਿਬ ਤੱਕ ਜਾਣ ਦਾ ਸਾਡੀਆਂ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਬਹੁਤ ਗਲਤ ਪੇਸ਼ ਕੀਤਾ ਗਿਆ। ਟਕਸਾਲ ਦੀ ਤੇ ਬੱਬਰ ਖਾਲਸਾ ਦਾ ਬੜੇ ਤਫਰਕਾਤ ਪੈਦਾ ਹੋ ਗਏ। ਮੈਨੂੰ ਬੈਠੇ ਨੇ ਮੇਰੇ ਸਤਿਕਾਰਯੋਗ, ਬਸ ਮੈਂ ਭਾਈਆ ਜੀ ਕਹਿਣਾ ਕਿਉਂਕਿ ਇਹਨਾਂ ਦੇ ਘਰ ਮੇਰੇ ਭੈਣ ਜੀ ਨੇ, ਹਰਵਿੰਦਰ ਸਿੰਘ ਵੀਰ ਜੀ। ਮੈਂ ਜਦੋਂ ਹੁਣ ਆਪਣੀ ਨਵੀਂ ਕਿਤਾਬ ਲਿਖੀ ਹੈ, ਮੈਂ ਦੇ ਦੂੰਗਾ ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ, ਤੇ ਉਹਦੇ ਵਿੱਚ ਭਾਈ ਮੋਹਨ ਸਿੰਘ ਹੁਣੀ ਜਿਹੜੇ ਉਸ ਸਮੇਂ ਦੇ ਵਾਕਿਆ ਦੇ ਪ੍ਰਤੱਖ ਗਵਾਹ ਨੇ, ਉਹਨਾਂ ਸਾਰੇ ਘਟਨਾਕ੍ਰਮ ਨੂੰ ਜਦੋਂ ਸਾਂਝਾ ਕੀਤਾ ਨਾ, ਤੇ ਉਹ ਕਹਿੰਦੇ ਕਿ ਸ਼ਬੇਗ ਸਿੰਘ ਦੇ ਨਾਲ ਗੱਲਬਾਤ ਹੋਈ ਕਿ ਨਾਨਕ ਨਿਵਾਸ ਤੋਂ ਅਕਾਲ ਤਖਤ ਸਾਹਿਬ ਕਿਉਂ? ਤੇ ਕਹਿੰਦੇ ਸ਼ਬੇਗ ਸਿੰਘ ਨੇ ਕਿਹਾ ਕਿ ਖੁਫੀਆ ਏਜੰਸੀਆਂ ਤੋਂ ਪਤਾ ਲੱਗਾ ਹੈ ਕਿ ਹਕੂਮਤ ਨਾਨਕ ਨਿਵਾਸ ਦੇ ਉੱਪਰ ਕੋਈ ਐਕਸ਼ਨ ਕਰਕੇ ਸੰਤ ਭਿੰਡਰਾਂ ਵਾਲਿਆਂ ਦਾ ਨੁਕਸਾਨ ਕਰਨਾ ਚਾਹੁੰਦੀ। ਸੋ ਜਿਹੜੀ ਉਸ ਸਮੇਂ ਘਟਨਾਕ੍ਰਮ ਵਾਪਰਿਆ, ਮੈਨੂੰ ਉਹਦੀ ਪੂਰਤੀ ਜਾਂ ਉਹਦੀ ਪ੍ਰਤੱਖ ਜਿਹੜੀ ਸਪਸ਼ਟਤਾ ਸੀ, ਉਹ ਇਸ ਬਿਆਨ ਦੇ ਵਿੱਚੋਂ ਹੋ ਗਈ, ਕਿਉਂਕਿ ਭਾਈ ਮੋਹਨ ਸਿੰਘ ਉਸ ਸਮੇਂ ਦੇ ਪ੍ਰਤੱਖਦਰਸ਼ੀ ਗਵਾਹ ਨੇ। ਸੋ ਉਹ ਦੋ ਗੱਲਾਂ ਆਪਸ ਵਿੱਚ ਰਲ ਗਈਆਂ ਤੇ ਫਿਰ ਮੈਂ ਉਸ ਕਿਤਾਬ ਦੇ ਵਿੱਚ ਸਾਰੇ ਘਟਨਾਕ੍ਰਮ ਨੂੰ ਦਿੱਤਾ ਕਿ ਇਹ ਜਿਹੜਾ ਸੰਤ ਜਰਨੈਲ ਸਿੰਘ ਨੂੰ ਨਾਨਕ ਨਿਵਾਸ ਦੇ ਵਿੱਚੋਂ ਖਤਮ ਜਾਂ ਅਗਵਾ ਕਰਨ ਦਾ ਐਕਸ਼ਨ ਸੀ, ਇਹਦਾ ਨਾਮ ਦਿੱਤਾ ਗਿਆ ਸੀ ਆਪਰੇਸ਼ਨ ਸਨਡਾਊਨ। ਸਰਸਾਵਾਂ ਉੱਤਰ ਪ੍ਰਦੇਸ਼ ਦੇ ਵਿੱਚ ਉਸ ਸਮੇਂ ਸਪੈਸ਼ਲ ਗਰੁੱਪ ਦਾ ਹੈੱਡਕੁਆਟਰ ਬਣਾਇਆ ਗਿਆ। ਉਸੇ ਸਪੈਸ਼ਲ ਗਰੁੱਪ ਨੂੰ ਬਾਅਦ ਚ ਨਾਂ ਦਿੱਤਾ ਗਿਆ ਸਪੈਸ਼ਲ ਫਰੰਟੀਅਰ ਸਕੁਐਡ। ਉਸੇ ਨੂੰ ਬਾਅਦ ਵਿੱਚ ਨਾਂ ਦਿੱਤਾ ਗਿਆ ਸਪੈਸ਼ਲ ਫਰੰਟੀਅਰ ਫੋਰਸ। ਉਸੇ ਦੇ ਬਾਅਦ ਚ ਦੋ ਹਿੱਸੇ ਦਿੱਤੇ ਗਏ। ਇੱਕ ਦਾ ਨਾਮ ਦਿੱਤਾ ਗਿਆ ਸਪੈਸ਼ਲ ਪ੍ਰੋਟੈਕਸ਼ਨ ਗਰੁੱਪ, ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਰੱਖਿਆ ਕਰਦਾ ਹੈ, ਤੇ ਉਹਦਾ ਇੱਕ ਪਾਰਟ ਬਣਾਇਆ ਗਿਆ N S G, National Security Guard, ਜਿਹੜਾ ਆਮ ਲੋਕਾਂ ਨੂੰ ਜੈਡ ਸੁਰੱਖਿਆ ਮੁਹੱਈਆ ਕਰਦਾ ਹੈ। ਇਹ ਸਾਰੇ ਉਹਦੇ ਵਿੱਚੋਂ ਨਿਕਲੇ ਹੋਏ ਨੇ। ਹੁਣ ਇਹ ਸਾਰੇ ਕਮਾਂਡੋ ਐਕਸ਼ਨ ਦੇ ਵਾਸਤੇ ਤਿਆਰ, ਤੇ ਉਸ ਵੇਲੇ ਜਿਸ ਦਿਨ ਇਹਨਾਂ ਨੇ ਐਕਸ਼ਨ ਕਰਨਾ ਸੀ, ਜਿਹੜਾ ਉਹਨਾਂ ਸਰੋਤਾਂ ਦੇ ਮੁਤਾਬਕ ਦਿਨ ਨਿਰਧਾਰਤ ਕੀਤਾ ਗਿਆ ਤੇਈ ਦਸੰਬਰ ਉੱਨੀ ਸੌ ਤਿਰਾਸੀ, ਜਦੋਂ ਸਾਰੇ ਤਿਆਰ ਨੇ, ਉਸ ਵੇਲੇ ਇੱਕਦਮ ਪ੍ਰਾਈਮ ਮਿਨਿਸਟਰ ਦੇ ਆਫਿਸ ਚੋਂ ਸੰਦੇਸ਼ ਆਉਂਦਾ ਹੈ ਕਿ ਇਹ ਆਪਰੇਸ਼ਨ ਮੁਲਤਵੀ ਕਰ ਦਿੱਤਾ ਜਾਵੇ। ਕਾਰਨ, ਹੁਣ ਇਸ ਕਾਰਨ ਦੇ ਵਿੱਚੋਂ ਤੁਸੀਂ ਸਮਝੋਗੇ ਕਿ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਘਟਨਾਕ੍ਰਮ ਕਿਉਂ ਵਾਪਰਿਆ, ਕਿਉਂਕਿ ਅਸੀਂ ਇਸ ਸਵਾਲ ਦਾ ਜਵਾਬ ਲੱਭਣਾ ਸੀ ਕਿ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਹੀ ਕਿਉਂ ਚੁਣਿਆ ਗਿਆ, ਜ਼ਕਰੀਆ ਖਾਨ ਸਰਬੱਤ ਖਾਲਸਾ ਦਿਨ ਹੀ ਕਿਉਂ ਚੁਣਨਾ ਚਾਹੁੰਦਾ ਸੀ, ਜ਼ਕਰੀਆ ਖਾਨ ਵਿਸਾਖੀ ਦਾ ਦਿਨ ਹੀ ਕਿਉਂ ਚੁਣਨਾ ਚਾਹੁੰਦਾ ਸੀ, ਅਹਿਮਦ ਸ਼ਾਹ ਅਬਦਾਲੀ ਨੇ ਦੀਵਾਲੀ ਦਾ ਦਿਨ ਹੀ ਕਿਉਂ ਚੁਣਿਆ, ਉਹਦੇ 'ਚ ਹਕੂਮਤ ਦਾ ਰੌਂ ਵੇਖਣਾ ਹੁੰਦਾ ਹੈ। ਹਕੂਮਤ ਕੇਵਲ ਤੇ ਕੇਵਲ ਜੂਝਣ ਵਾਲੇ ਸਿੰਘਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਹਕੂਮਤ ਕੇਵਲ ਤੇ ਕੇਵਲ ਤੁਹਾਡੇ ਧਰਮ ਸਥਾਨ ਦਾ ਨੁਕਸਾਨ ਕਰਨਾ ਚਾਹੁੰਦੀ ਹੈ, ਜਾਂ ਹਕੂਮਤ ਤੁਹਾਡਾ ਵੱਡੀ ਪੱਧਰ ਦੇ ਉੱਪਰ ਕਤਲੇਆਮ ਕਰਕੇ ਤੁਹਾਨੂੰ ਹਮੇਸ਼ਾ ਵਾਸਤੇ ਖਤਮ ਕਰਨਾ ਚਾਹੁੰਦੀ ਹੈ। ਇਹ ਹਕੂਮਤ ਦੇ ਨਿਸ਼ਚੈ ਜਿਹੜੇ, ਉਹਦੇ ਮਕਸਦ ਜਿਹੜੇ ਹੁੰਦੇ ਨੇ, ਉਹ ਵੇਖਣੇ ਹੁੰਦੇ ਨੇ। ਇਹ ਆਪਰੇਸ਼ਨ ਕੈਂਸਲ ਕਰ ਦਿੱਤਾ ਗਿਆ। ਰਾਅ ਦਾ ਚੀਫ ਸਵਾਲ ਕਰਦਾ ਹੈ, ਸਾਰੀ ਟ੍ਰੇਨਿੰਗ, ਸਾਰੀ ਤਿਆਰੀ, ਇੰਨਾ ਜ਼ਿਆਦਾ ਖਰਚ, ਇਹ ਕੈਂਸਲ ਕਿਉਂ? ਤੇ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚੋਂ ਜਵਾਬ ਮਿਲਦਾ ਹੈ ਕਿ ਜੇਕਰ ਇਹ ਐਕਸ਼ਨ ਕੀਤਾ ਜਾਂਦਾ ਹੈ ਤਾਂ ਉੱਥੇ ਦਰਬਾਰ ਸਾਹਿਬ ਦੇ ਵਿੱਚ ਸ਼ਰਧਾਲੂਆਂ ਦਾ ਨੁਕਸਾਨ ਹੋਵੇਗਾ। ਹੁਣ ਇਸ ਗੱਲ ਨੂੰ ਸੋਚਿਓ, ਨਾਨਕ ਨਿਵਾਸ ਦੇ ਉੱਪਰ ਐਕਸ਼ਨ ਹੁੰਦਾ, ਕੀ ਇਹਦੇ ਨਾਲ ਦਰਬਾਰ ਸਾਹਿਬ ਦੇ ਅੰਦਰ ਸ਼ਰਧਾਲੂਆਂ ਦਾ ਜ਼ਿਆਦਾ ਨੁਕਸਾਨ ਹੋਣਾ ਸੀ ਕਿ ਉੱਨੀ ਸੌ ਚੁਰਾਸੀ ਚ ਜ਼ਿਆਦਾ ਹੋਇਆ? ਇਹ ਤੁਹਾਡੇ ਸਾਹਮਣੇ ਇੱਕ ਸਵਾਲ ਹੈ। ਉਦੋਂ ਤਾਂ ਨਾਨਕ ਨਿਵਾਸ ਦੇ ਵਿੱਚ ਵੱਧ ਤੋਂ ਵੱਧ ਨੁਕਸਾਨ ਹੁੰਦਾ ਤੇ ਕੁਝ ਜਿਹੜੇ ਠਹਿਰੇ ਹੋਏ ਯਾਤਰੂ ਉਹਨਾਂ ਦਾ ਹੁੰਦਾ, ਕਿਉਂਕਿ ਸੰਤਾਂ ਤੋਂ ਅਕਾਲ ਤਖਤ ਸਾਹਿਬ ਤੇ ਹੈ ਹੀ ਨਹੀਂ ਸੀ। ਇੱਥੋਂ ਸਪਸ਼ਟ ਹੁੰਦਾ ਹਕੂਮਤ ਦਾ ਮਨਸ਼ਾ ਕੀ ਸੀ। ਹਕੂਮਤ ਦਾ ਮਨਸ਼ਾ ਸੀ ਕਿ ਤਿੰਨ ਦਿਨ ਨੇ ਜਦੋਂ ਇਕੱਠ ਹੁੰਦਾ ਹੈ ਸੰਗਤ ਦਾ ਉੱਥੇ, ਦੀਵਾਲੀ, ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਤੇ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਪੁਰਬ, ਕਿਹੜਾ ਦਿਨ ਚੁਣਿਆ ਜਾਵੇ ਜਦੋਂ ਇਹ ਕੁਝ ਤਾਂ ਕਰਨਾ ਹੀ ਹੈ, ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਕੇ ਸਿੱਖਾਂ ਨੂੰ ਜਲੀਲ ਵੀ ਕਰਨਾ ਹੈ, ਸਿੱਖਾਂ ਦੀ ਜਾਗਦੀ ਜ਼ਮੀਰ ਨੂੰ ਖਤਮ ਵੀ ਕਰਨਾ ਹੈ ਤੇ ਵੱਡੀ ਗਿਣਤੀ 'ਚ ਸਰੀਰ ਵੀ ਖਤਮ ਕਰਨੇ ਨੇ। ਉਹਦੇ ਤਿੰਨੇ ਲਕਸ਼ ਕਦੋਂ ਪੂਰੇ ਹੁੰਦੇ ਨੇ? ਜਦੋਂ ਹਮਲਾ ਕਰਨ ਦੇ ਵਾਸਤੇ ਦਿਨ ਉਹ ਚੁਣਿਆ ਜਾਵੇ ਜਦੋਂ ਸੰਗਤ ਉੱਥੇ ਬਹੁਤ ਗਿਣਤੀ ਦੇ ਵਿੱਚ ਆਈ ਹੋਵੇ।